ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਧੰਨਾ ਸ਼ਹੀਦ, ਇਹ ਪਿੰਡ ਫਿਰੋਜ਼ਪੁਰ ਜ਼ਿਲ੍ਹੇ ਦਾ ਤੇ ਨੇੜੇ ਇਹ ਤਲਵੰਡੀ ਭਾਈ ਦੇ ਆ। ਇੱਕ ਲਾਰਜ ਫਾਰਮ ਹੈ। 2-3 ਸਾਲ ਪਹਿਲਾਂ ਇੱਥੇ ਫਾਰਮ ਦੀ ਸ਼ੁਰੂਆਤ ਹੋਈ ਖੇਤ ਦੇ ਵਿੱਚ। ਇਹ ਤੋਂ ਪਹਿਲਾਂ ਘਰੇ ਗਾਵਾਂ ਕਾਫੀ ਬਾਈ ਕੋਲ ਰੱਖੀਆਂ ਹੋਈਆਂ ਸੀ। ਗਾਵਾਂ ਦੀ ਇੱਕ ਖੂਬੀ ਇਹ ਆ ਵੀ ਇਹਨਾਂ ਦੀ ਵਹਿੜ ਜਿਹੜੀ ਉਹ ਸਾਲ 'ਚ ਗੱਭਣ ਹੋ ਜਾਂਦੀ ਹੈ ਤੇ 1.5 ਸਾਲ ਦੀ 2 ਸਾਲ ਤੋਂ ਪਹਿਲਾਂ ਪਹਿਲਾਂ ਬੱਚੇ ਨੂੰ ਜਨਮ ਅੱਗੇ ਦੇ ਦਿੰਦੀ ਹੈ। ਉਹਦੇ ਕਰਕੇ ਇਹਨਾਂ 'ਚ ਗਰੋਥ ਚੰਗੀ ਹੈ। ਤੇ ਬਾਈ ਵੀ ਦੱਸਦਾ ਵੀ 3 ਗਾਵਾਂ ਤੋਂ ਸ਼ੁਰੂਆਤ ਹੋਈ ਸੀ ਕਿਸੇ ਟਾਈਮ ਤੇ ਇਸ ਟਾਈਮ 40-42 ਨਗ ਜਿਹੜੇ ਉਹ ਦੁੱਧ ਤੇ ਚੱਲ ਰਹੇ ਆ। ਹੁਣ ਤਾਂ ਸੂਏ ਦਾ ਟਾਈਮ ਹੈ, ਕਿਉਂਕਿ ਬਹੁਤੇ ਵੀਰ ਜਾਣਦੇ ਆ ਵੀ ਜਿਹੜਾ ਫਾਰਮਾਂ ਦੇ ਵਿੱਚ ਸੂਆ ਪੈਂਦਾ ਹੈ ਗਾਵਾਂ ਦਾ, ਉਹ 10ਵੇਂ ਮਹੀਨੇ ਦੇ ਵਿੱਚ ਹੁੰਦਾ। AI ਆਮ ਤੌਰ ਤੇ ਗਾਵਾਂ ਦੀ ਪਹਿਲੇ ਮਹੀਨੇ 'ਚ ਕੀਤੀ ਜਾਂਦੀ ਹੈ ਜਾਂ ਦਸੰਬਰ ਦੇ ਐਂਡ 'ਚ ਹੁੰਦੀ ਹੈ। ਅੱਜ ਦੀ ਵੀਡੀਓ ਦੇ 4 ਨਗ ਬਾਈ ਕੋਲ ਵਿਕਾਊ, 5 ਨਗ ਹੈ ਦੋਸਤੋ, ਜਿਹਦੇ 'ਚ ਇਹ ਗਾਂ ਸਾਹਮਣੇ ਦੇਖ ਰਹੇ ਹੋ। ਇਹ ਤੋਂ ਬਿਨਾਂ 3 ਗਾਵਾਂ ਇੱਥੇ ਹੈ। ਇੱਕ ਹੋਰ ਗਾਂ ਬਾਈ ਨੇ ਵੇਚਣੀ ਹੈ ਤੇ ਉਹਨੇ ਹਜੇ ਹੁਣੇ ਹੀ ਬੱਚੇ ਨੂੰ ਜਨਮ ਦਿੱਤਾ ਹੈ। ਸਾਹਮਣੇ ਥੋੜਾ ਜ਼ੂਮ ਕਰਦਾ, ਉਦੋਂ ਬਾਅਦ ਚ ਆਪਾਂ ਉਸ ਗਾਂ ਕੋਲ ਵੀ ਚੱਲਾਂਗੇ। ਇਹਨੇ ਵੱਛੀ ਨੂੰ ਜਨਮ ਦਿੱਤਾ ਦੋਸਤੋ ਤੇ ਇੱਕ ਚੰਗੇ ਸੀਮਨ ਦੀ ਵੱਛੀ ਹੈ। ਗਾਂ ਵੀ ਇਹ ਚੰਗੇ ਦੁੱਧ ਵਾਲੀ ਬਾਈ ਦੱਸਦਾ ਸੀ। ਸੋ ਆਪਾਂ ਡਿਟੇਲ ਪੁੱਛਾਂਗੇ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਨਗ ਜਿਹੜਾ ਜੱਚ ਜੂਗਾ ਉਹਦੀ ਤਸੱਲੀ ਤੁਸੀਂ ਕਰਨੀ ਹੈ, ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਆਓ ਬਾਈ ਤੋਂ ਡਿਟੇਲ ਪੁੱਛੀਏ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਡਾ ਬਹੁਤ ਬਹੁਤ ਮਿਹਰਬਾਨੀ।
ਧੰਨਵਾਦ ਬਾਈ। ਨਾਮ ਦੱਸਿਓ ਵੀਰ ਆਪਣਾ।
ਮੇਰਾ ਨਾਮ ਜਸਕੀਰਤ ਸਿੰਘ ਹੈ ਜੀ।
ਬਾਈ ਆਪਾਂ ਇਹ ਫਾਰਮ ਜਿਹੜਾ ਇੱਥੇ ਖੇਤ ਦੇ ਵਿੱਚ 2 ਸਾਲ ਹੀ ਹੋਏ ਆ?
ਹਾਂਜੀ, 2 ਸਾਲ ਹੋ ਗਏ ਜੀ।
ਠੀਕ ਹੈ। ਪਹਿਲਾਂ ਘਰੇ ਪਸ਼ੂ ਰੱਖੇ ਸੀ?
ਹਾਂਜੀ, ਪਹਿਲਾਂ ਆਪਣੇ ਫਾਦਰ ਸਾਹਿਬ ਦੇ ਘਰੇ ਰੱਖੇ ਹੋਏ ਸੀ ਪਸ਼ੂ।
ਠੀਕ ਹੈ।
ਤੇ ਤਿੰਨਾਂ ਗਾਵਾਂ ਤੋਂ ਆਪਾਂ ਕੰਮ ਸ਼ੁਰੂ ਕੀਤਾ ਕਿੰਨਾ ਵੀ ਇਹ ਆਪਣੇ ਘਰ ਦੀ ਹੋਮ ਬਰੀਡ ਸਾਰੀ ਇਹ।
ਸਾਰੀ ਹੋਮ ਬਰੀਡ ਹੈ। ਠੀਕ ਹੈ। ਹੁਣ ਤਾਂ ਫਿਰ ਵਹਿੜਾਂ ਰਲੀ ਜਾਂਦੀਆਂ ਹੋਣਗੀਆਂ, ਅੱਗੇ ਕੁਛ ਪਸ਼ੂ ਸੇਲ ਕਰੀ ਜਾਂਦੇ ਹੋਣਗੇ।
ਹਾਂਜੀ, ਹਾਂਜੀ, ਹੁਣ ਤਾਂ ਚੱਲੀ ਜਾਂਦਾ ਕੰਮ।
ਅੱਛਾ, ਅੱਜ ਜਿਹੜੇ 5 ਪਸ਼ੂ ਦਿਖਾਉਣੇ ਆ, ਪਹਿਲੇ ਨੰਬਰ ਤੇ ਗਾਂ ਪਰਲੇ ਪਾਸੇ ਖੜੀ ਹੈ ਬਾਈ।
ਹਾਂਜੀ।
ਕਿੰਨਵਾਂ ਸੂਆ ਸੂੰਦੀ ਹੈ? ਕੀ ਦੁੱਧ ਦਾ ਰਿਕਾਰਡ?
ਇਹ ਵੀਰੇ ਤੀਜਾ ਸੂਆ ਸੂੰਦੀ ਆ ਤੇ 52 ਲੀਟਰ ਦਾ ਦੁੱਧ ਆ।
ਠੀਕ ਹੈ। ਦੂਜੇ ਸੂਏ 52 ਲੀਟਰ ਚੋਇਆ।
ਹਾਂਜੀ।
ਗੱਭਣ ਕਿਹੜੇ ਬੁੱਲ ਤੋਂ ਹੈ?
ਇਹ ਗੱਭਣ ਹੈਗੀ ਆ ਸੀਮਨ, ਮੈਂ ਤੁਹਾਨੂੰ ਦੇਖ ਕੇ ਦੱਸ ਦਿੰਨਾ। ਇਹ ਮੈਗਾਮੈਨ ਤੋਂ ਗੱਭਣ ਆ।
ਮੈਂ ਕਿਹਾ ਮੈਨ ਦਾ ਸੀਮਨ ਲੱਗਾ।
ਹਾਂਜੀ।
ਠੀਕ ਹੈ। ਕਿੰਨੇ ਦਿਨ ਲੈਂਦੀ ਹੈ ਸੂਣ ਚ ਇਹ?
ਇਹ ਹਜੇ 15-16 ਦਿਨ ਲੈਂਦੀ ਹੈ ਵੀਰੇ।
15-16 ਦਿਨ ਲੈਂਦੀ ਹੈ।
ਹਾਂਜੀ।
ਕੀਮਤ ਕੀ ਰਹੂਗੀ ਇਹਦੀ, ਡਿਮਾਂਡ ਕੀ ਰੱਖ?
ਕੀਮਤ ਆਪਾਂ ਫੋਨ ਤੇ ਆਪਾਂ ਤੁਹਾਡੇ ਨਾਲ ਕਰ ਲਾਂਗੇ।
ਠੀਕ ਹੈ, ਤੋਰ ਦਈਏ ਬਾਈ ਇਹਨੂੰ।
ਹਾਂ ਹਾਂਜੀ।
ਦੋਸਤੋ ਸੂਆ ਤੀਜਾ ਹੈ, 52 ਕਿਲੋ ਬਾਈ ਕਹਿੰਦਾ ਦੂਜੇ ਸੂਏ ਦਾ ਰਿਕਾਰਡ ਹੈ।
ਤੋਰੀ।
44 ਨੰਬਰ ਇਹਦੇ ਟੈਗ ਹੈ। ਮੈਗਾ ਮੈਨ ਬੁੱਲ ਦਾ ਇਹਦੇ ਸੀਮਨ ਲੱਗਾ। ਸੀਮਨ ਕਨਵੈਨਸ਼ਨਲ ਹੈ, ਸਿਕਸਰ ਤਾਂ ਨਹੀਂ ਹੈ?
ਨਹੀਂ, ਸੈਕਸਡ ਨਹੀਂ ਵੀਰੇ, ਨੌਨ ਸੈਕਸਡ ਜੀ।
ਠੀਕ ਹੈ, ਉਧਰ ਨੂੰ ਹੀ ਲੈ ਜੀ ਬਾਈ। ਸੋ ਦੋਸਤੋ ਸੀਮਨ ਜਿਹੜਾ ਉਹ ਨਾਰਮਲ ਹੀ ਲੱਗਾ ਹੈ, ਇਹਦੇ ਤੇ ਇਹ ਵੱਛੀ ਵੀ ਦੇ ਸਕਦੀ ਹੈ ਤੇ ਵੱਛਾ ਵੀ ਆ ਸਕਦਾ ਹੈ।
ਮੈਗਾਮੈਨ ਦਾ ਸੀਮਨ ਲੱਗਾ। ਹਜੇ ਦੁੱਧ ਤਾਂ ਲਾਉਣਾ ਹੀ ਸ਼ੁਰੂ ਕੀਤਾ ਹੈ, ਕੱਚੀ ਗਾਂ ਦੀ ਵੀਡੀਓ ਬਣਾ ਰਹੇ ਆ। ਹਵਾਨਾ ਚੰਗਾ, ਆਕਾਰ ਸੋਹਣਾ ਦੋਸਤੋ, ਤੇ ਰੱਖੂਗੀ ਫਿਕਸ ਜਾਂ, ਕਿਉਂਕਿ ਖੁੱਚਾਂ ਤੋਂ ਉੱਤੇ ਹੀ ਹੁਣ ਵੀ ਦਿਸਦਾ। ਹਜੇ ਇਹਦੇ 'ਚ ਇਹ ਦੁੱਧ ਭਰਨਾ ਸ਼ੁਰੂ ਕਰੂਗੀ। ਘੁਮਾ ਲਓ ਬਾਈ ਇੱਥੋਂ ਹੀ ਵਾਪਸ ਭਾਵੇਂ।
ਇੱਕ ਵੀਰੇ ਇਹਦਾ ਹੋਰ ਵੀ ਆ, ਆਪਾਂ ਕਾਰਗਿਲ ਦੀ ਟਰਾਂਕ ਮੈਕਸ ਪਲੱਸ ਪਾ ਰਹੇ ਆ ਤੇ ਉਹਦੇ ਕਰਕੇ ਹਵਾਨਾ ਘੱਟ ਹੀ ਬਣਾਊਗੀ, ਸੂਣ ਦੇ ਵਿੱਚ ਕੋਈ ਵੀ ਦਿੱਕਤ ਨਹੀਂ ਆਊਗੀ ਇਹਨੂੰ।
ਠੀਕ ਹੈ, ਠੀਕ ਹੈ।
ਹਾਂ, ਬਿਲਕੁਲ ਮੰਨ ਲਓ ਈਜ਼ੀਲੀ ਸੂਗੀ ਤੇ ਵਧੀਆ ਜੇਰ ਕੁਆਲਿਟੀ ਵਧੀਆ ਪਊਗੀ ਇਹਦੀ।
ਸੋ ਹਵਾਨਾ ਠੀਕ ਹੈ।
ਹਾਂਜੀ।
ਸੋ ਇਹਦਾ ਢਾਂਚਾ ਤੁਸੀਂ ਦੇਖ ਸਕਦੇ ਹੋ ਦੋਸਤੋ। ਇਹ ਗਾਂ ਪਹਿਲਾਂ ਦੇਖ ਲਓ, ਬੰਨ੍ਹ ਦੇ ਬਈ ਇੱਥੇ ਇਹਨੂੰ। ਇਹ ਤੋਂ ਬਾਅਦ ਚ ਦੋਸਤੋ ਦੋ ਹੋਰ ਤਿੰਨ ਗਾਵਾਂ ਇੱਧਰ ਹੋਰ ਹੈਗੀਆਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ। ਇਹ ਜਿਹੜੀ ਬਈ ਵਿਚਾਲੇ ਗਾਂ ਖੜੀ ਹੈ, ਇਹਦੀ ਕੀ ਡਿਟੇਲ ਹੈ?
ਇਹ ਵੀਰੇ 38 ਨੰਬਰ ਗਾਂ ਵਾ ਤੇ ਇਹ ਵੀ ਤੀਜੇ ਸੂਏ ਸੂਣੀ ਆ।
ਠੀਕ ਹੈ, ਠੀਕ ਹੈ। ਦੁੱਧ ਦਾ ਰਿਕਾਰਡ ਇਹਦਾ?
ਇਹਦਾ 48 ਤੋਂ ਵੀਰੇ 55 ਲੀਟਰ ਦੇ ਵਿੱਚ ਵਿੱਚ ਰਹੂਗਾ।
ਠੀਕ ਹੈ।
ਹਾਂਜੀ।
ਇਹ ਕਿਹੜੇ ਸੀਮਨ ਤੋਂ ਗੱਭਣ ਹੈ?
ਇਹ ਵੀਰੇ ਡਰਾਫਟ ਤੋਂ ਗੱਭਣ।
ਡਰਾਫਟ ਤੋਂ?
ਹਾਂਜੀ।
ਠੀਕ।
ਇਹ ਡਰਾਫਟਰ
ਇਹ ਭਾਈ ਦਿਨ ਕਿੰਨੇ ਲੈ ਜੂਗੀ ਇਹ?
ਇਹਦੇ ਵੀਰੇ 12 ਤੋਂ 15 ਦਿਨ ਹੀ ਇਹਦੇ ਰਹਿੰਦੇ ਆ।
15 ਦਿਨ ਹੀ ਇਹਦੇ ਰਹਿੰਦੇ।
ਹਾਂਜੀ।
ਸੋ ਦੋਸਤੋ ਇਹ ਮੈਂ ਸੈਂਟਰ ਵਾਲੀ ਗਾਂ ਤੋਰ ਰਿਹਾ ਜਿਹੜੀ ਹੁਣ ਤੁਸੀਂ ਦੇਖ ਰਹੇ ਹੋ, 38 ਨੰਬਰ ਟੈਗ ਹੈ ਇਹਦੇ। ਸੋ ਦੋਸਤੋ ਇਹ ਤੋਰ ਕੇ ਦਿਖਾਉਣ ਦੀ ਕੋਸ਼ਿਸ਼ ਆ, ਵੈਸੇ ਖੁੱਲੀਆਂ ਰਹਿੰਦੀਆਂ ਗਾਵਾਂ ਜਦੋਂ ਕੋਈ ਫਾਰਮ ਵਾਲੀ ਗਾਂ ਦੀ ਵੀਡੀਓ ਬਣਾਉਣੇ ਉਹ ਵੀ ਦੱਸੀਦਾ।
ਥੋੜੀ ਭਲਿਆਰੀ ਦੀ ਵੀ ਅਜਾ ਮੰਨਦੀਆਂ ਵਾ,
ਸੋ ਇਸੇ ਤਰ੍ਹਾਂ ਹੀ ਇਹਨੇ ਤੁਰਨਾ ਜਿੰਨਾ ਕੁ ਤੁਰੂ, ਖਿੱਚ ਲਾ ਅੱਗੇ ਨੂੰ ਜੇ ਜਾਂਦੀ ਹੈ ਤਾਂ, ਨਹੀਂ ਤਾਂ ਖੁੱਲੀ ਛੱਡ ਦੇ ਬਾਅਦ ਜਾਣ ਦੇ ਗਾਂ ਨੂੰ।
ਇਹ ਭੱਜ ਜਾਣੇ ਨੇ।
ਅੱਛਾ ਠੀਕ ਹੈ। ਸੋ ਦੋਸਤੋ ਇਹ ਤੁਹਾਨੂੰ ਇਸੇ ਤਰ੍ਹਾਂ ਦਿਖਾਵਾਂਗੇ। ਹਜੇ 15 ਦਿਨ ਲੈਂਦੀ ਹੈ। ਚੰਗਾ ਦੁੱਧ ਦਾ ਰਿਕਾਰਡ ਬਾਈ ਦੱਸਦਾ ਇਹਦਾ, ਦੂਜੇ ਸੂਏ ਦਾ, ਸੂਆ ਤੀਜਾ। ਸੀਮਨ ਦੀ ਡਿਟੇਲ ਦੋਸਤੋ ਸਾਰੀ ਲਿਖਤੀ ਹੈਗੀ ਹੈ। ਬਹੁਤ ਠੀਕ ਹੈ ਬਾਈ। ਇਹਦੇ 38 ਨੰਬਰ ਟੈਗ ਹੈ, 38 ਨੰਬਰ ਟੈਗ ਸੀਗਾ ਦੋਸਤੋ ਇਹਦੇ।
ਹਾਂਜੀ।
ਇਹ ਤੋਂ ਬਾਅਦ ਚ ਦੋ ਗਾਵਾਂ ਜਿਹੜੀਆਂ ਇਹ ਤਿਲ ਹੈ ਗਾਵਾਂ ਦੋਨੇ, ਤਾਂ ਇਹ ਲਾਸਟ ਚ ਦਿਖਾ ਰਿਹਾ ਤੁਹਾਨੂੰ। ਜਿਹੜੀ ਬਾਈ ਇਹ ਸਾਹਮਣੇ ਗਾਂ,
ਇਹ ਵੀਰੇ 42 43 ਲੀਟਰ ਦੁੱਧ ਆਪਾਂ ਚੋਇਆ ਚਾਰਾਂ ਥਣਾਂ ਚੋਂ ਇਹਦੇ, ਤੇ ਉਸ ਤੋਂ ਬਾਅਦ ਹੁਣ ਇਹ ਸੂਏ ਤਿਲ ਹੋ ਗਈ ਆ ਤੇ ਹਲਕ ਦਾ ਇਹਦੇ ਸੀਮਨ ਲੱਗਾ ਹੋਇਆ।
ਠੀਕ ਹੈ, ਠੀਕ ਹੈ, ਠੀਕ ਹੈ। ਪਹਿਲਾਂ ਚਾਰਾਂ ਥਣਾਂ ਦੇ ਵਿੱਚੋਂ 42 43 ਸੀਗਾ, ਹੁਣ ਤਿਲ ਹੈ।
ਹਾਂਜੀ ਹਾਂਜੀ, ਹੁਣ ਤਿਲ।
ਐਤਕੀ ਜਾਣੀ ਕੁਛ ਘੱਟ ਦੇ ਸਕਦੀ ਹੈ ਥਣ ਇੱਕ ਡੇਢ ਹੋਣ ਨਾਲ।
ਹਾਂਜੀ ਹਾਂਜੀ, 30 35 ਦੇ ਕਰੀਬ ਹਜੇ ਵੀ ਦੇਊਗੀ ਗਾਂ, ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ ਹੈ। ਹਲਕ ਦਾ ਸੀਮਨ ਲੱਗਾ।
ਹਾਂਜੀ, ਹਲਕ ਦਾ ਹੀ ਲੱਗਾ।
ਠੀਕ ਹੈ। ਕਿੰਨਾ ਟਾਈਮ ਬਾਕੀ ਹੈ ਇਹਦਾ? ਸਹੀ।
ਇਹਦੇ ਵੀਰੇ 10 ਕੁ ਦਿਨ ਰਹਿੰਦੇ ਆ।
ਠੀਕ ਹੈ। ਤੋਰ ਦੇ ਬਾਈ ਉਹਨੂੰ, ਇਹਨੂੰ ਬੰਨ੍ਹ ਦੇ ਜਿੱਥੇ ਵੱਜਦੀ ਇਹ। ਸੋ ਦੋਸਤੋ 10 ਕੁ ਦਿਨ ਬਾਕੀ ਹੈ। ਇਹਦਾ ਉਰਲਾ ਕਬੈਣੀ ਵਾਲੇ ਪਾਸੇ ਦਾ ਅਗਲਾ ਥਣ ਜਿਹੜਾ ਉਹ ਚੱਲਦਾ ਨਹੀਂ, ਉਹ ਪੋਰਸ਼ਨ ਹੀ ਤੁਹਾਨੂੰ ਥੋੜਾ ਉੱਚਾ ਦਿਸਦਾ ਹੋਣਾ ਕਿਉਂਕਿ ਉਹ ਥਣ ਜਿਹੜਾ ਉਹ ਇਹਦਾ ਖਤਮ ਹੋ ਗਿਆ। ਮਿਲਕ ਵੈਨ ਜੇ ਆਪਾਂ ਗੱਲ ਕਰਦੇ ਹਾਂ ਦੋਸਤੋ ਤਾਂ ਬੜੀ ਤਕੜੀ ਆਉਂਦੀ ਹੈ। ਨਾੜਾਂ ਜਿਹੜੀਆਂ ਕਹਿ ਲਓ ਉਹ ਬਹੁਤ ਤਕੜੀਆਂ ਹਵਾਨੇ ਵੱਲ ਨੂੰ ਆਉਂਦੀਆਂ। ਬਲੱਡ ਦੀ ਸਰਕੂਲੇਸ਼ਨ ਜਿੰਨੀ ਤਕੜੀ ਹੋਊਗੀ ਉਨਾ ਹੀ ਪਸ਼ੂ ਦੁੱਧ ਵਾਲਾ ਹੁੰਦਾ। ਹਲਕ ਦੇ ਸੀਮਨ ਤੋਂ ਗੱਭਣ ਦੱਸੋ। ਇਹਨਾਂ ਦੀ ਆਪਦੀ ਵੀ ਡਿਟੇਲ ਮਿਲ ਜੂ ਆਪਣੇ ਕੋਲ, ਹੋਊਗਾ ਲਿਖਤੀ ਵੀ ਕਿਹੜੇ ਸੀਮਨ ਦੀਆਂ ਆਪ ਹੈਗੀਆਂ ਬਾਈ?
ਵਿੱਚੋਂ 2-3 ਗਾਵਾਂ ਦੀ ਵੀਰੇ ਡਿਟੇਲ ਮਿਲ ਜੂਗੀ, ਦੋਵਾਂ ਦੀ ਨਹੀਂ ਮਿਲਣੀ।
ਠੀਕ ਹੈ।
ਹਾਂਜੀ।
ਸੋ ਤੁਸੀਂ ਇਹਦਾ ਹੁਣ ਢਾਂਚਾ ਦੇਖ ਲਓ ਦੋਸਤੋ, ਬਹੁਤ ਭਾਰੀ ਇਹ ਗਾਂ ਤੇ ਇਹਦੇ ਤੋਂ ਤੁਸੀਂ ਬਰੀਡਿੰਗ ਕਰ ਸਕਦੇ ਹੋ ਜਿਹੜਾ ਭਰਾ। ਬਾਕੀ ਤੁਸੀਂ ਉਹ ਦੇਖਣਾ ਤੁਸੀਂ ਆ ਵੀ ਤੁਹਾਡੇ ਲਈ ਕਿੰਨੀ ਬੈਨੀਫਿਟ ਇਸ ਗਾਂ ਤੋਂ ਤੁਸੀਂ ਲੈ ਸਕਦੇ ਹੋ, ਕਿੰਨਾ ਕੁ ਲਾਹਾ ਲੈ ਲਓਗੇ।
ਇਹ ਗਾਂ ਫੋਰ ਸੇਲ ਹੈ। ਇੱਕ ਹੋਰ ਤੁਹਾਨੂੰ ਗਾਂ ਦਿਖਾਉਣੀ ਹੈ ਜਿਹੜੀ ਇੱਧਰ ਹੀ ਖੜੀ, ਉਦੋਂ ਬਾਅਦ ਚ ਸੂਈ ਕੋਲ ਚੱਲਦੇ ਹਾਂ। ਜਿਹੜੀ ਇਹ ਗਾਂ ਬਾਈ?
ਇਹਦਾ ਵੀ ਮੂਹਰਲਾ ਥਣ।
ਠੀਕ ਹੈ। ਸੋ ਦੋਸਤੋ, ਇਹਦਾ ਵੀ ਇੱਕ ਥਣ ਜਿਹੜਾ ਉਹ ਨਹੀਂ ਚੱਲਦਾ। ਇਹ ਕਿੰਨਵਾਂ ਸੂਆ ਹੋਊਗੀ ਤੇ ਕਿੰਨੇ ਕੁ ਦਿਨ ਲਊਗੀ ਬਾਈ?
ਇਹ ਵੀ ਵੀਰੇ ਤੀਜੇ ਸੂਏ ਆ। ਤੇ ਇਹਦੇ ਲੱਗਾ ਹੋਇਆ ਸੀਮਨ, ਲਾਈਟ ਹਾਊਸ ਦਾ ਲੱਗਾ ਹੋਇਆ ਸੀਮਨ ਇਹਦੇ ਵੀਰੇ।
ਲਾਈਟ ਹਾਊਸ ਦਾ?
ਹਾਂਜੀ।
ਜਿਹੜੀ ਸੂਈ ਹੈ, ਮੈਨੂੰ ਲੱਗਦਾ ਉਹਦੇ ਵੀ ਲਾਈਟ ਹਾਊਸ ਲੱਗਾ ਸੀ।
ਉਹਦੇ ਵੀ ਲਾਈਟ ਹਾਊਸ ਦਾ ਹੀ ਸੀ ਵੀਰੇ।
ਠੀਕ ਹੈ।
ਹਾਂਜੀ।
ਅੱਛਾ, ਇਹ ਕਿੰਨਾ ਟਾਈਮ ਲਊਗੀ ਸੂਣ ਚ?
ਇਹ ਵੀਰੇ 8-9 ਦਿਨ ਦੇ ਕਰੀਬ ਲਊਗੀ।
ਇਹ ਜਿਹੜਾ ਹੁਣ ਇਹਦਾ ਹਵਾਨਾ ਦਿਸਦਾ, ਇਹ ਦੁੱਧ ਲਾਹਿਆ ਹੋਇਆ ਨੇ?
ਨਹੀਂ, ਦੁੱਧ ਨਹੀਂ ਲਾਹਿਆ ਵੀਰੇ, ਇਹ ਥਣ ਦੇ ਪ੍ਰੋਬਲਮ ਆ। ਇਹਦੇ ਵਿੱਚ ਦੂਸਰਾ ਨਾ ਗਾਂ ਨੇ ਪੈਰ ਰੱਖਤਾ ਸੀ ਹਵਾਨੇ ਤੇ।
ਠੀਕ ਹੈ।
ਉਸ ਤੋਂ ਬਾਅਦ ਅਸੀਂ ਚੱਪ ਕੇ ਦੇਖਿਆ ਥਣ ਤੇ ਥਣ ਖਤਮ ਹੋ ਚੁੱਕਿਆ ਸੀਗਾ।
ਠੀਕ ਹੈ। ਉਹ ਵੈਸੇ ਇਹ ਕੋਈ ਸਵੈਲਿੰਗ ਸੂਲਿੰਗ ਤਾਂ ਨਹੀਂ ਹੈ?
ਨਹੀਂ, ਕੋਈ ਸਵੈਲਿੰਗ ਨਹੀਂ, ਇਹ ਇਦਾਂ ਹੀ ਰਹੂਗਾ ਜੀ।
ਠੀਕ ਹੈ, ਐਵੇਂ ਹੀ ਰਹੂਗਾ।
ਹਾਂਜੀ।
ਤੋਰ ਦੇ ਬਾਈ। ਸੋ ਦੋਸਤੋ, ਇਹ ਥਣ ਇਹਦਾ ਇੱਕ ਅਗਲਾ ਚੱਲਦਾ ਨਹੀਂਗਾ। ਤਿਲ ਗਾਂ ਇਹ ਦੁੱਧ ਲਾਹੁਣਾ ਸ਼ੁਰੂ ਕਰਦੀ ਆਉਂਦੀ ਹੈ ਕਰਮਾਂ ਵਾਲੀ, ਤੇ ਟਾਈਮ ਅਜੇ ਦਾ ਬਾਕੀ ਹੈ 8-9 ਦਿਨ। ਰੇਟ ਇਹਨਾਂ ਸਾਰੇ ਪਸ਼ੂਆਂ ਦੇ ਫੋਨ ਦੇ ਉੱਤੇ ਹੀ ਰਹਿਣੇ ਆ, ਬਾਕੀ ਜਿਹੜਾ ਭਰਾ ਖਰੀਦਣਾ ਚਾਹੇ ਉਹ ਸੰਪਰਕ ਕਰ ਲੂਗਾ। ਹਵਾਨਾ ਕਿਉਂਕਿ ਇੱਕ ਸਾਈਡ ਇਹਦਾ ਖਰਾਬ ਆ, ਉਹਦੇ ਕਰਕੇ ਉਹ ਪਾਸਾ ਤੁਹਾਨੂੰ ਭਾਰਾ ਦਿਸਦਾ ਹੋਣਾ। ਬਾਕੀ ਪਾਸ ਤਾਂ ਤੁਸੀਂ ਆ ਕੇ ਕਰਨੀ ਆ, ਖੈਰ ਤੁਹਾਨੂੰ ਇਨਫੋਰਮੇਸ਼ਨ ਦੇ ਦਿੰਦਾ ਮੈਂ ਇਹਨਾਂ ਗਾਵਾਂ ਸੰਬੰਧੀ। ਸੋ ਇਹ ਤੋਂ ਬਿਨਾਂ ਇੱਕ ਗਾਂ ਹੁਣੇ ਹੀ ਸੂਈ ਹੈ, ਉਹਦੇ ਬਾਰੇ ਥੋੜੀ ਜਾਣਕਾਰੀ ਬਾਈ ਤੋਂ ਲਈਏ। ਬਾਈ, ਜਿਹੜੀ ਇਹ ਗਾਂ, ਕਿੰਨਵਾਂ ਸੂਆ ਸੂਪੀ?
ਹਾਂਜੀ। ਇਹ ਵੀ ਤੀਜੇ ਸੂਏ ਸੂਈ ਹੈ ਵੀਰੇ।
ਠੀਕ ਹੈ, ਇਹਦਾ ਦੁੱਧ ਦਾ ਕੀ ਰਿਕਾਰਡ?
ਇਹ ਵੀਰੇ 55 ਲੀਟਰ ਦੁੱਧ ਦਿੱਤਾ ਆਪਣੇ ਕੋਲ ਇਹਨੇ।
ਠੀਕ ਹੈ, ਇਹਨੇ ਲਾਈਟ ਹਾਊਸ ਦੀ ਵੱਛੀ ਨੂੰ ਜਨਮ ਦਿੱਤਾ ਹੈ ਨਾ?
ਹਾਂਜੀ।
ਸੋ ਦੋਸਤੋ, ਲਾਈਟ ਹਾਊਸ ਦੀ ਵੱਛੀ ਇੱਕ ਆ ਗਈ ਹੈ ਬਾਈ ਕੋਲ, ਕਿਉਂਕਿ ਸੂਆ ਪਿਆ ਹੋਇਆ ਫਾਰਮ ਦੇ ਵਿੱਚ, ਹੁਣ ਹੌਲੀ ਹੌਲੀ ਗਾਵਾਂ ਜਿਹੜੀਆਂ ਸੂੰਦੀਆਂ ਜਾਣਗੀਆਂ। ਹਜੇ ਹੁਣੇ ਹੀ ਸੂਈ ਆ, 10 ਮਿੰਟ ਹੋਏ ਹੋਣਗੇ ਵੱਧ ਤੋਂ ਵੱਧ ਇੱਥੇ ਆਇਆਂ ਤੋਂ ਸੂਈ ਹੈ। ਉਹਦੇ ਕਰਕੇ ਅਜੇ ਆਪਦੇ ਬੱਚੇ ਨੂੰ ਇਹ ਸਾਫ਼ ਕਰ ਰਹੀ ਹੈ। ਹਵਾਨਾ ਥੋੜਾ ਬਹੁਤ ਤੁਹਾਨੂੰ ਦਿਖਾ ਦਿੰਨੇ ਆ ਜਿੱਦਾਂ ਦਾ ਇਹਦਾ ਦਿਸੂਗਾ। ਥਣ ਚੰਗਾ ਹੈ, ਬਾਕੀ ਦੁੱਧ ਦਾ ਰਿਕਾਰਡ ਬੜਾ ਚੰਗਾ ਵੀਰ ਦੱਸਦਾ ਇਸ ਗਾਂ ਦਾ। ਇਹਦੇ ਉਰਲੀ ਅੱਖ ਦੇ ਵਿੱਚ ਕੁਛ ਵੱਜਿਆ ਪਿਆ ਬਾਈ?
ਹਾਂਜੀ।
ਠੀਕ ਹੈ, ਊਂ ਦਿਸਦਾ ਇਹਨੂੰ ਸਹੀ?
ਹਾਂ, ਉਹਦਾ ਸਭ ਬਿਲਕੁਲ ਦਿਸਦਾ, ਟ੍ਰੀਟਮੈਂਟ ਚੱਲ ਰਿਹਾ ਵੀਰੇ।
ਠੀਕ ਹੈ, ਓਕੇ। ਸੋ ਦੋਸਤੋ, ਹੁਣ ਹਵਾਨਾ ਦੇਖ ਲਓ ਗਾਂ ਦਾ, ਕਾਫੀ ਤਕੜਾ ਹਵਾਨਾ ਤਿਆਰ ਆ। ਅਸੀਂ ਇਹਨੂੰ ਨਵਾਇਆ ਨੂੰ ਹੋਇਆ ਨਹੀਂ ਕਿਉਂਕਿ ਹੁਣੇ ਹੀ ਸੂ ਕੇ ਹਟੀ ਹੈ। ਠੀਕ ਹੈ ਬਾਈ, ਛੱਡ ਦੇ ਇਹਨੂੰ, ਆ ਲੈਣ ਦੇ ਕੋਲ। ਸੋ ਤਿਆਰੀ ਦੇਖ ਲਓ ਤੁਸੀਂ ਗਾਂ ਦੀ। ਤੇ ਇਹਨੇ ਵੱਛੀ ਨੂੰ ਜਨਮ ਦਿੱਤਾ, ਲਾਈਟ ਹਾਊਸ ਬੁੱਲ ਦੀ ਵੱਛੀ ਹੈ। ਗਾਂ ਵੱਡੇ ਕੱਦ ਕਾਠ ਦੀ ਹੈ ਤੇ ਹੁਣੇ ਹੀ ਸੂਈ ਹੈ ਥੋੜਾ ਟਾਈਮ ਪਹਿਲਾਂ। ਸੋ ਬਹੁਤਾ ਤਾਂ ਇਹਨੂੰ ਹੁਣ ਦਿਖਾ ਨਹੀਂ ਸਕਾਂਗੇ। ਬਾਕੀ ਇਹ ਫਾਰਮ ਜਿਹੜਾ ਬਾਈ ਦਾ ਇੱਥੇ ਚੱਲ ਰਿਹਾ ਤੇ ਇੱਕ ਸਕਸੈਸਫੁਲ ਫਾਰਮ ਹੈ, ਕਿਉਂਕਿ ਸ਼ੁਰੂਆਤ ਤਿੰਨ ਗਾਵਾਂ ਤੋਂ ਕਰਕੇ ਬਹੁਤ ਸੋਹਣੇ ਪਸ਼ੂ ਬਾਈ ਨੇ ਤਿਆਰ ਕਰ ਲਏ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।